ਸਤਿ ਸ਼੍ਰੀ ਅਕਾਲ ਜੀ, welcome ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਵਾਹਿਗੁਰੂ ਜੀ ਸਾਰਿਆਂ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਉਣ ਜੀ। ਅੱਜ ਤਿੰਨੇ ਬੱਚੇ ਘਰੇ ਨੇ। ਏਕਮ ਦੀ ਆਈਜ਼ ਹੋਈ ਪਈ ਏ ਖਰਾਬ, ਕਿਉਂਕਿ ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ, ਪਰਾਲੀ ਪਰੂਲੀ ਸਾੜਦੇ ਪਏ ਨੇ।
ਪਤਾ ਨਹੀਂ ਘਰੇ ਨਹੀਂ ਹੈਗੇ।
ਉਹਦੇ ਕਰਕੇ ਰਹਿਮ ਏਕਮ ਨੂੰ ਹੋਇਆ ਪਿਆ ਇਨਫੈਕਸ਼ਨ। ਇਹਨਾਂ ਦਿਨਾਂ 'ਚ ਏਕਮ ਨੂੰ ਨਾ ਇਨਫੈਕਸ਼ਨ ਹੋ ਜਾਂਦਾ ਹੈ। ਤੇ ਆ ਵਿਖਾਵਾਂ ਮੈਂ ਏਕਮ ਦੀ ਤੁਹਾਨੂੰ ਆਈਜ਼। ਆ ਵੇਖ ਲਓ, ਥੱਲੇ ਵੀ ਸਵੈਲਿੰਗ ਇੰਨੀ ਜ਼ਿਆਦਾ ਹੋਈ ਪਈ ਹੈ ਆਰੀ, ਥੱਲੇ ਵੀ ਤੇ ਅੱਖ ਦੇ ਉੱਪਰ ਵੀ। ਇਹਨੂੰ ਇਹਨਾਂ ਦਿਨਾਂ ਦੇ ਵਿੱਚ ਨਾ ਇਦਾਂ ਦੀ ਪ੍ਰੋਬਲਮ ਆਂਦੀ ਆਂਦੀ ਹੈ। ਨਾ ਟੱਚ ਨਾ ਕਰ, ਟੱਚ ਨਾ ਕਰ। ਤੇ ਬਸ ਇਹ ਚੱਲੇ ਨੇ ਦਵਾਈ ਦਵਾਨ ਰੇ ਏਕਮ ਨੂੰ। ਤੇ ਵੀਰ ਤੇ ਰਹਿਮ ਹੈਗੇ ਨੇ ਅੱਜ ਘਰੇ। ਕੱਲ ਮੇਰੀ ਵੀ ਤਬੀਅਤ ਖਰਾਬ ਸੀਗੀ, ਮੇਰੇ ਹੋਈ ਪਈ ਹੈ, ਮੇਰੇ ਹੋਈ ਪਈ ਹੈ ਜੀ ਸਟੋਨ ਪਿੱਤੇ ਦੇ, ਸੌਰੀ, ਕਿਡਨੀ ਦੇ ਵਿੱਚ ਮੇਰੇ ਪੱਥਰੀ ਹੋਈ ਪਈ ਹੈ। ਇਸੇ ਕਰਕੇ ਕੱਲ ਆਪਾਂ ਵਲੌਗ ਨਹੀਂ ਲੈ ਕੇ ਆਏ, ਕੱਲ ਵਲੌਗ ਨਹੀਂ ਆਪਾਂ ਬਣਾਇਆ। ਇਸੇ ਕਰਕੇ ਅੱਜ ਸਵੇਰੇ ਟਾਈਮ ਨਾਲ ਹੀ ਸ਼ੁਰੂ ਹੋਣਾ ਪੈ ਗਿਆ ਹੈ ਮੈਨੂੰ ਵਲੌਗ ਬਣਾਉਣ ਵਾਸਤੇ।
ਕਿੰਨੀਆਂ ਮੋਟੀਆਂ ਮੋਟੀਆਂ ਸੌਕਸ।
ਮੋਟੀਆਂ ਮੋਟੀਆਂ ਸੌਕਸ, ਠੰਡ ਆ ਗਈ ਹੁਣ।
ਹਾਂ, ਤੇ ਕਦ
ਹੁਣ ਇਹ ਪਾਇਆ ਕਰਨੀ ਹੈ।
ਆ ਮੈਂ ਇੱਕ ਹੋਰ ਜੋੜਾ ਲਿਆ ਕੇ ਦਿੱਤਾ ਸੀ, ਪਤਾ ਨਹੀਂ ਕਿਹੜੇ ਕਲਰ ਦਾ ਸੀ।
ਪਤਾ ਨਹੀਂ ਮੈਨੂੰ, ਜਦੋਂ ਵੇਖਾਂਗੇ ਨਾ, ਲੱਭਾਂਗੇ ਉਦੋਂ ਵੇਖਾਂਗੇ। ਤੇ ਬਸ ਸਰਦਾਰ ਜੀ ਚੱਲੇ ਨੇ ਏਕਮ ਨੂੰ ਦਵਾਈ ਦਵਾਉਣ। ਤੇ ਮੈਂ ਵੀ ਹੁਣ ਖਾਰੇ ਦੇ ਵਿੱਚ ਨਿੰਬੂ ਪਾ ਕੇ ਚੰਗੀ ਤਰ੍ਹਾਂ ਫਿਰ ਉਹ ਪੀਣਾ ਸ਼ੁਰੂ ਕੀਤਾ ਹੈ, ਕਿਉਂਕਿ ਦਵਾਈਆਂ ਮੈਂ ਬਹੁਤ ਟਾਈਮ ਤੋਂ ਲੈ ਰਹੀ ਹਾਂ ਪੱਥਰੀ ਦੀਆਂ, ਪਰ ਪੱਥਰੀ ਮੇਰੀ ਨਿਕਲ ਨਹੀਂ ਰਹੀ। ਕੱਲ ਮੇਰਾ ਬੜਾ ਹੀ ਬੁਰਾ ਹਾਲ ਸੀ ਦਰਦ ਨਾਲ, ਮੇਰੇ ਤੋਂ ਵਲੌਗ ਬਣ ਹੀ ਨਹੀਂ ਪਾਇਆ। ਰਹਿਮ ਵੀ ਅੱਜ ਘਰੇ ਹੈ, ਕਿਉਂਕਿ ਏਕਮ ਨਹੀਂ ਜਾਂਦੀ ਤੇ ਫਿਰ ਇਹ ਦੋਨੋਂ ਬੱਚੇ ਵੀ ਨਹੀਂ ਜਾਂਦੇ। ਉਵੇਂ ਬੱਚੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਵੀਰ ਤੇ ਰਹਿਮ ਠੀਕ ਨੇ। ਅੱਜ ਏਕਮ ਦਾ ਬਹਾਨਾ ਬਣ ਗਿਆ, ਪਤਾ ਨਹੀਂ ਰੱਬ ਵੱਲੋਂ ਨਾ ਬੜੀ ਟੈਨਸ਼ਨ ਜਿਹੀ 'ਚ ਹੀ ਹੋਏ ਪਏ ਹਾਂ ਅਸੀਂ ਕਿ ਕੋਈ ਨਾ ਕੋਈ ਪ੍ਰੋਬਲਮ ਨਵੀਂ ਤੋਂ ਨਵੀਂ ਸਾਡੇ ਨਾਲ ਆਈ ਜਾ ਰਹੀ ਹੈ।
ਭਈਆ ਕੀ ਸਾਈਕਲ।
ਪਹਿਲੇ ਮੇਰੇ ਰਹਿਮ ਠੀਕ ਨਹੀਂ ਸੀ, ਉਹਦੇ ਬਾਅਦ ਹੁਣ ਮੇਰੇ ਪੱਥਰੀ ਬਣ ਗਈ ਹੈ, ਮੇਰੇ ਦਰਦ ਸਟਾਰਟ ਹੈ, ਹੁਣ ਏਕਮ ਦਾ ਬਹਾਨਾ ਬਣ ਗਿਆ ਦਵਾਈ ਦਾ। ਬਸ ਇਦਾਂ ਹੀ ਪ੍ਰੋਬਲਮਸ ਚੱਲਦੀਆਂ ਪਈਆਂ।
ਗੋਰੇ ਗੋਰੇ ਮੁਖੜੇ ਮੇ ਕਾਲਾ ਕਾਲਾ ਚਸ਼ਮਾ।
ਤੁਸੀਂ ਘਰੇ ਹੋ, ਠੀਕ ਹੈ ਨਾ? ਹੁਣ ਤੁਹਾਨੂੰ ਹੁਣ ਵੀਰ ਨੂੰ ਸ਼ੂਜ਼ ਦਵਾਣੇ ਪੈਣੇ ਆ, ਕਿਉਂਕਿ ਠੰਡ ਹੈਗੀ ਹੈ ਤੇ ਵੀਰ ਪਾਈ ਫਿਰਦਾ ਹੈ ਸੈਂਡਲ। ਵੀਰ ਨੇ ਸੈਂਡਲ ਪਾਏ ਹੋਏ ਨੇ।
ਗੋਰੇ ਗੋਰੇ ਮੁਖੜੇ ਮੇ ਕਾਲਾ ਕਾਲਾ ਚਸ਼ਮਾ।
ਘਰੇ ਪਾਉਣ ਨੂੰ ਸ਼ੂਜ਼ ਦਵਾਣੇ ਪੈਣੇ ਆ। ਅੱਜ ਜਿਹੜੇ ਪਏ ਸੀ ਪਿਛਲੇ ਸਿਆਲ ਵਾਲੇ, ਉਹ ਪਾ ਕੇ ਵੇਖੇ ਬੱਚਿਆਂ ਨੇ ਤੇ ਕਿਸੇ ਨੂੰ ਵੀ ਪੂਰੇ ਨਹੀਂ ਆਏ। ਸਾਰਿਆਂ ਦੇ ਅੰਗੂਠੇ, ਉਂਗਲੀਆਂ ਦੱਬ ਰਹੀਆਂ ਸ਼ੂਜ਼ ਦੇ ਵਿੱਚ। ਹੁਣ ਇਹ ਵੀ ਖਰਚਾ ਵੱਧ ਗਿਆ। ਆ ਸੀਗੇ ਰਹਿਮ ਦੇ ਪਿਛਲੇ ਸਿਆਲ ਦੇ, ਇਹ ਰਹਿਮ ਨੂੰ ਪੂਰੇ ਨਹੀਂ ਆ ਰਹੇ। ਘਰੇ ਪਾਉਣ ਨੂੰ ਸੀਗੇ ਬਟ ਨਹੀਂ ਪੂਰੇ ਆ ਰਹੇ। ਆ ਹੈਗੇ ਆ ਵੀਰ ਦੇ, ਵੀਰ ਨੂੰ ਵੀ ਪੂਰੇ ਨਹੀਂ ਆ ਰਹੇ। ਹੁਣੇ ਪਾ ਕੇ ਵੇਖੇ ਆ, ਇਹ ਵੀ ਨਹੀਂ ਪੂਰੇ ਆ ਰਹੇ। ਹੁਣ ਖਰਚਾ ਇੱਕ ਹੋਰ ਵੱਧ ਗਿਆ।
ਹਾਂ, ਸ਼ੌਕ ਪੂਰੀ ਆਂਦੀ ਹੈ ਤੁਹਾਨੂੰ। ਬਸ ਐਵੇਂ ਹੀ ਘਰੇ ਦਵਾਈਆਂ ਦਾ ਜ਼ੋਰ ਚੱਲ ਰਿਹਾ ਹੈ, ਨਾਲੇ ਖਰਚਿਆਂ ਦਾ। ਕੀ ਪ੍ਰੋਬਲਮ ਹੈ ਤੈਨੂੰ?
ਮੈਨੂੰ ਮੈਂ ਤਾਂ ਮੂੰਹ ਆਂਦੀ ਮੈਨੂੰ ਬਹੁਤ।
ਬਸ ਐਵੇਂ ਹੀ ਘਰੇ ਜ਼ੋਰ ਚੱਲ ਰਿਹਾ ਦਵਾਈਆਂ ਦਾ, ਨਾਲੇ ਖਰਚਿਆਂ ਦਾ। ਜਿਹੜੀ ਚੀਜ਼ ਤੋਂ ਜਿੰਨਾ ਬਚਾਅ ਕਰਨ ਦੀ ਕੋਸ਼ਿਸ਼ ਕਰਦੀ ਹੈ ਖਰਚਿਆਂ ਤੋਂ, ਪੈਸਿਆਂ ਤੋਂ ਕਿ ਨਾ ਲੱਗੇ, ਉਹ ਉਨਾ ਹੀ ਸਾਡੇ ਘਰੇ ਅੱਜ ਜ਼ਿਆਦਾ ਹੀ ਚੱਲ ਰਿਹਾ ਇਸ ਟਾਈਮ। ਚੱਲਿਆ ਮੈਂ ਲਗਾਵਾਂ। ਲਾ ਲਈ? ਯਾਰ, ਇਹ ਮੈਚ ਨਹੀਂ ਕਰ ਰਹੀ ਗ੍ਰੀਨ ਕਲਰ ਦੀ, ਬੜੀ ਅਜੀਬ ਲੱਗ ਰਹੀ ਹੈ। ਕੋਈ ਹੋਰ ਲਗਾ। ਕੋਈ ਹਾਲ ਨਹੀਂ ਏਕਮ। ਵੀਰੂ, ਇਹ ਦੀਦੀ ਦੀ ਰਿਪੋਰਟ ਹੈ ਨਾ, ਇਹ ਖਰਾਬ ਨਾ ਕਰੀਂ।
ਕਿਹੜੀ ਖਰਾਬ ਕਰੂੰਗਾ ਮੈਂ?
400 ਰੁਪਏ ਪਰਚੀ ਦਾ ਲੈ ਲੈਂਦੇ ਆ ਡਾਕਟਰ ਫੇਰ ਉੱਥੇ।
ਕਰਦਾ ਮੈਂ।
ਉਹ ਡਾਕਟਰ ਬੜਾ ਮਹਿੰਗਾ ਈ ਭਰਾਵਾ, ਨਾ ਖਰਾਬ ਕਰੀਂ।
ਭਰਾਵਾ, ਡਾਕਟਰ ਬੜਾ ਮਹਿੰਗਾ, ਸੱਚੀ ਯਾਰ। ਸੱਚੀ, ਝੂਠ ਨਹੀਂ ਬੋਲਦਾ। ਸੱਚੀ ਬਾਤ।
ਤੂੰ ਵੈਸੇ ਸਕੂਲ ਚਲੇ ਜਾਣਾ ਸੀ, ਬੜਾ ਦਿਮਾਗ ਖਰਾਬ ਕਰੀ ਜਾਂਦਾ, ਕਿੱਡਾ ਕਚ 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 ਲਾਈ ਤੂੰ।
ਉਹ ਮੈਂ ਤੰਗ ਕਰਕੇ ਕਰਦਾ ਪਿਆ ਤਾਂ ਕਿ ਤੁਹਾਡੀ ਵੀਡੀਓ ਚੰਗੀ ਤਰ੍ਹਾਂ ਬਣੇ।
ਸੁਣ ਲਓ, ਮੇਰੀ ਵੀਡੀਓ ਚੰਗੀ ਤਰ੍ਹਾਂ ਬਣ ਜਾਏ ਤੇ ਮੈਂ ਕਚ ਕਚ ਕਰੀ ਜਾਂਦਾ। ਸਿਰ ਖਾਈ ਜਾਂਦਾ ਮੇਰਾ ਤੂੰ।
ਹਾਂ, ਸਿਰ ਖਾ।
ਲਿਆ ਏਕਮ, ਲਵਾ ਯਾਰ ਰਬੜ।
ਪਾਲੀ। ਹਾਂ ਮਾਮਾ।
ਤੇਰੀ ਆਈਜ਼ ਖਰਾਬ ਹੈ, ਤੇਰੇ ਡੈਡੀ ਨੇ ਇਹੋ ਹੀ ਦੱਸਣਾ ਹੈ, ਹੈਨਾ? ਕਿ ਆ ਵੇਖ ਲਓ, ਡਾਕਟਰ ਨੇ ਤੇਰੀ ਆਈਜ਼ ਚੈੱਕ ਕਰਕੇ ਆਪੇ ਦੱਸ ਦੇਣਾ ਕਿ ਤੈਨੂੰ ਕੀ ਪ੍ਰੋਬਲਮ ਹੈ।
ਨਾਲੇ ਇਹਨੂੰ ਐਸਾ
ਵਧਾ ਚੜ੍ਹਾ ਕੇ ਤੇਰੇ ਡੈਡੀ ਨੇ ਕੀ ਦੱਸਣਾ?
ਡੈਡੀ ਨੂੰ ਕਹਿਣਾ, ਡਾਕਟਰ ਨੂੰ ਕਹਿਣਾ, ਮੰਮਾ, ਡਾਕਟਰ ਡੈਡੀ ਨੂੰ ਕਹਿਣਾ, ਡਾਕਟਰ ਨੂੰ ਕਹਿਣਾ ਕਿ ਨਾ
ਮੇਰਾ ਜੁੱਤਾ ਖਾਓਗੇ?
ਜਦੋਂ ਆਉਂਦੀ ਨਾ ਸੀਜ਼ਨ ਪਰਾਲੀ ਪਰੂਲੀ ਉਸ ਤੇ।
ਉਹ ਡਾਕਟਰ ਨੂੰ ਪਤਾ ਏ। ਬਸ ਤੂੰ ਇਹਨੂੰ ਹੱਥ ਨਾ ਲਾ, ਆਪੇ ਤੇਰੇ ਡੈਡੀ ਦੱਸ ਦੇਣਗੇ।
ਉਹ ਜਦੋਂ ਪਾਣੀ ਨਿਕਲਦਾ ਨਾ, ਉਦੋਂ ਹੈਂਕੀ ਨਾਲ ਮੈਂ ਕਰਦੀ ਆ।
ਹਾਂ।
ਅੰਮਾ, ਮੇਰਾ ਜੂਠਾ ਖਾਓਗੇ? ਮੈਂ ਨਹੀਂ ਖਾਓਗੇ।
ਚਲਾ ਜਾਵੇ ਇੱਥੋਂ, ਕਿੱਡਾ ਦੁੱਖ ਦੇ। ਮੈਂ ਨਹੀਂ ਖਾਣਾ ਖੂਣਾ, ਮੇਰੀ ਕੌਫੀ ਠੰਡੀ ਹੋ ਰਹੀ ਹੈ ਪੁੱਤ, ਮੈਂ ਕੌਫੀ ਪੀਣੀ ਹੈ। ਖੜ ਗਈ। ਕਿੱਡਾ ਗਰਮ ਬੜੀ ਹੈ, ਤੇਰੇ ਡੈਡੀ ਦੇ ਕੱਪ ਚ ਪਾ ਕੇ ਦਿੰਨੀ ਆਂ, ਠੰਡੀ ਕਰਕੇ, ਰੁਕ ਜਾ। ਨੀਤ ਪਾ ਤੀ ਮੇਰੀ ਕੌਫੀ ਦੇ ਵਿੱਚ।
ਮੈਂ ਸ਼ਕਲ ਨਾ ਖਾਓ।
ਕਿਉਂ? ਮੂੰਹ ਤੇ ਮਹਿੰਦੀ ਲੱਗੀ ਤੇਰੇ? ਹੈਂ? ਨਾ ਖਾ। ਚੱਲ। ਖਾ ਲੈ, ਖਾ ਲੈ। ਮੈਂ ਨਹੀਂ ਖਾਣਾ ਜਦੋਂ, ਚਪੇੜ ਖਾ ਲੇਗਾ ਬਿਸਕਿਟ ਦੀ ਥਾਂ ਤੇ। ਭੱਜ ਇੱਥੋਂ। ਹੁਣ ਤੇ ਬਈ ਏਕਮ ਦੇ ਨਾਲ ਰਹਿਮ ਵੀ ਤਿਆਰ ਹੋ ਗਈ ਹੈ ਕਿ ਮੈਂ ਵੀ ਤੁਹਾਡੇ ਨਾਲ ਹੀ ਜਾਣਾ ਹੈ ਦਵਾਈ ਲੈਣ। ਰਹਿਮੂ, ਪਾਪਾ ਨੂੰ ਤੰਗ ਨਾ ਕਰੀਂ ਇੱਥੇ, ਠੀਕ ਹੈ? ਇਹ ਨਾ ਹੋਵੇ ਪਾਪਾ ਮੈਨੂੰ ਗੋਦੀ ਚੁੱਕੋ, ਪਾਪਾ ਮੈਨੂੰ ਗੋਦੀ ਚੁੱਕੋ, ਫਿਰ ਪਾਪਾ ਨੇ ਗੁੱਸੇ ਹੋ ਜਾਣਾ ਨਹੀਂ ਤੇ।
ਨਹੀਂ ਹੁੰਦੇ ਪਾਪਾ।
ਤੁਸੀਂ ਤੰਗ ਤੇ ਨਹੀਂ ਨਾ ਕਰੋਗੇ? ਹੈਂ?
ਨਹੀਂ ਕਰੂੰਗਾ ਤੰਗ।
ਚੱਲ ਫਿਰ ਤੂੰ ਸਿਆਣੀ ਹੈ। ਫਿਰ ਤੂੰ ਸਕੂਲ ਜਾਣ ਲੱਗੇ ਕਿਉਂ ਨਹੀਂ ਤਿਆਰ ਹੁੰਦੀ?
ਨਹੀਂ ਜਾਊਂਗਾ, ਨਹੀਂ ਜਾਊਂਗਾ, ਸਕੂਲ ਕਹਿੰਦੇ ਸਕੂਲ।
ਘੁੰਮਣ ਫਿਰਨ ਵਾਸਤੇ ਤਿਆਰ ਹੋ ਜਾਂਦੀ ਹੈ, ਸਕੂਲ ਜਾਣ ਲੱਗੇ ਨੂੰ ਡਰ ਲੱਗਦਾ ਈ।
ਹੁਣ ਕੱਲ ਸਕੂਲ ਜਾਏਂਗੀ? ਚੱਲ ਠੀਕ ਹੈ, ਗੱਲ ਕਰਨਾ ਹੀ ਬੇਕਾਰ ਹੈ ਇਹਦੇ ਨਾਲ। ਏਕਮ, ਧਿਆਨ ਰੱਖ ਲਈ, ਤੇਰੇ ਡੈਡੀ ਡਾਂਟਣ ਨਾ ਬਈ।
ਹਾਂ ਹਾਂ, ਇਹਨੇ ਹੁਣੇ ਗੱਡੀ 'ਚ ਲੜਨ ਲੱਗ ਪੈਣਾ ਵੀ ਤੂੰ ਇੱਧਰ ਹੋ, ਮੈਂ ਇੱਧਰ ਬਹਿਣਾ, ਤੂੰ ਇੱਧਰ ਹੋ, ਮੈਂ ਇੱਧਰ ਬਹਿਣਾ।
ਇਹਨੇ ਕਦੀ ਸ਼ਰਾਰਤਾਂ ਕਰਨੀਆਂ ਹੀ ਕਰਨੀਆਂ। ਐਵੇਂ ਕਰੀ, ਇਹਨੂੰ ਗੋਦੀ 'ਚ ਬਿਠਾ ਲਈ ਤੇ ਗੱਲ ਸੁਣ।
ਮੇਰੀ ਗੋਦੀ 'ਚ ਬਹਿ ਜਾਏਗਾ।
ਰੈਮੋ, ਮੇਰੀ ਗੱਲ, ਏਕਮ ਤੂੰ ਵੀ ਗੱਲ ਸੁਣ ਲੈ। ਕੋਈ ਚੀਜ਼ ਨਹੀਂ, ਚਿਪਸ ਵਗੈਰਾ ਨਹੀਂ ਲੈਣੇ, ਕੁਝ ਨਹੀਂ ਲੈਣਾ। ਵੀਰੂ, ਨੈਮੋ, ਚਿਪਸ ਨਹੀਂ ਲੈਣੇ ਮੇਰੇ ਪੁੱਤੂ।
ਮੰਮਾ, ਮੈਨੂੰ ਭੁੱਖ ਨਹੀਂ ਲੱਗਦੀ।
ਹਾਂ, ਤੇ ਕੋਕ, ਕੋਲਡ ਡਰਿੰਕ ਕੁਝ ਨਹੀਂ ਲੈਣਾ।
ਓਕੇ।
ਬਹਾਨੇ ਨਾ ਬਣਵਾਈ ਜੋ ਬਾਰ ਬਾਰ।
ਚੱਲ ਚੱਲ, ਛੇਤੀ ਕਰ ਯਾਰ।
ਕਰਤੀ ਹੈ। ਲੋ ਜੀ, ਸਰਦਾਰ ਜੀ ਦਾ ਫੋਨ ਆ ਗਿਆ ਹੈ ਕਿ ਅਸੀਂ ਆਉਂਦੇ ਪਏ ਹਾਂ। ਰੋਟੀ ਤਿਆਰ ਹੈ ਕਿ ਨਹੀਂ? ਸਬਜ਼ੀ ਰੈਡੀ ਹੈ, ਤਵਾ ਧਰਤਾ ਹੈ, ਗਰਮ ਹੋ ਰਿਹਾ ਹੈ ਤੇ ਬਸ ਰੋਟੀ ਤਿਆਰ ਕਰਨ ਵਾਲੀ ਹੈ। ਏਕਮ ਨੂੰ ਦਵਾਈ ਦਵਾਨ ਗਏ ਸੀ ਤੇ ਬਸ ਆਂਦੇ ਪਏ ਨੇ। ਵੀਰੂ ਪੁੱਤ, ਰਹਿਮ ਆਂਦੀ ਪਈ ਹੈ, ਸੋਹਣਿਆ, ਸਾਰਾ ਕੁਝ ਸੰਭਾਲ ਦੇ। ਇਹ ਤੇਰੀ ਪਤੰਗ ਜਿਹੜੀ ਹੈ ਨਾ, ਰਹਿਮ ਨੇ ਉਡਾ ਦੇਣੀ ਆ ਕੇ। ਛੇਤੀ ਕਰ, ਸੰਭਾਲ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ।
ਛੇਤੀ ਮੰਮਾ, ਮੇਰਾ ਸਾਰਾ ਕੁਝ ਰੱਖ।
ਫੇਰ ਨਾ ਰੋਵੀਂ, ਉਹਨੇ ਫਾੜ ਫੁੱਟ ਦੇਣਾ ਈ।
ਬਸ ਮੇਰਾ ਤਾਂ ਹੋ ਵੀ ਕਰ।
ਆਹ ਖਲਾਰਾ ਵੇ ਕਿੱਡਾ ਵੀਰੂ, ਆਹ ਖਲਾਰਾ ਵੀ ਚੁੱਕੋ, ਮੈਂ ਨਹੀਂ ਕਰਨਾ ਇਹ ਸਾਫ ਸੂਫ। ਤੁਸੀਂ ਪਾਇਆ ਨਾ ਕੱਟ ਕੱਟ, ਤੁਸੀਂ ਕੀਤੀ ਨਾ ਕੈਂਚੀ ਨਾਲ। ਛੇਤੀ ਕਰੋ ਸਫਾਈ, ਆਉਣ ਵਾਲੇ 5-10 ਮਿੰਟ ਰਹਿ ਗਏ। ਔਰ ਵੇਖੀ ਤੇਰਾ ਤੂਫਾਨ ਲਿਆਂਦੀ ਕਿਵੇਂ, ਤੇਰੀ ਪਤੰਗ ਤੇ ਉਹਨੇ ਉਡਾ ਦੇਣੀ। ਛੁਪਾ ਲੈ ਸਾਰਾ ਕੁਝ। ਬਈ ਸਾਨੂੰ ਰਹਿਮ ਤੋਂ ਬੜਾ ਡਰ ਲੱਗਦਾ ਈ ਜਦੋਂ ਇਹੋ ਜਿਹੇ ਕੰਮ ਕਰਦੇ ਆ ਨਾ ਦੋ ਵੀਰ ਏਕਮ, ਤੇ ਅਸੀਂ ਪਹਿਲਾਂ ਹੀ ਉਹਨਾਂ ਦਾ ਸਮਾਨ ਸੰਭਾਲ ਦੇਈਦਾ ਜਦੋਂ ਕਿਤੇ ਆਸੇ-ਪਾਸੇ ਰਹਿਮ ਹੋਵੇ, ਨਹੀਂ ਤੇ ਉਹਨੇ ਤੇ ਲੜਾਈ ਪਾ ਲੈਣੀ ਆ ਕੇ, ਮੈਨੂੰ ਆਹ ਦੋ, ਮੈਨੂੰ ਉਹ ਦੋ ਲੈ ਕੇ ਇਹਨਾਂ ਕੋਲੋਂ। ਰੋਟੀ ਤੇ ਖਾਣੀ ਹੀ ਦੇਣੀ ਉਹਨੇ ਆ ਕੇ, ਪਹਿਲੇ ਚੀਜ਼ਾਂ ਹੀ ਵੰਡ ਵੰਡਈਆ ਹੋਣਾ। ਕਰ ਦੋ, ਕਰ ਦੋ, ਸੰਭਾਲ ਦੋ ਛੇਤੀ। ਮੈਂ ਰੋਟੀ ਬਣਾ ਰਹੀ ਹਾਂ ਪੁੱਤੋ, ਫਿਰ ਤੈਨੂੰ ਪਰਾਠਾ ਬਣਾ ਕੇ ਦਵਾਂ ਕਿ ਆਲੂ ਦੀ ਸਬਜ਼ੀ ਨਾਲ ਖਾ ਲੇਗਾ? ਵੀਓ, ਸਬਜ਼ੀ ਨਾਲ ਖਾਏਗਾ ਆਲੂ ਦੀ ਕਿ ਨਮਕ ਵਾਲਾ ਪਰਾਂਠਾ ਬਣਾਵਾਂ?
ਤਾਂ ਜੋ ਮਰਜ਼ੀ ਕਰ ਦੋ, ਮੈਨੂੰ ਕੰਮ ਕਰ ਲੈਣ ਦੋ।
ਹੈ? ਚਲ ਤੂੰ ਕੰਮ ਕਰ ਲੈ, ਫਿਰ ਮੈਂ ਆਲੂ ਦੀ ਸਬਜ਼ੀ ਨਾਲ ਦੇ ਦਿੰਨੀ, ਠੀਕ ਹੈ? ਏਕਮ ਹੁਣੀ ਆ ਗਏ ਜੀ ਘਰੇ। ਵੀਰੂ, ਤੂੰ ਕੀ ਕਹਿ ਰਹੇ ਸੀ?
ਕੁਛ ਨਹੀਂ।
ਨਹੀਂ ਬੋਲਣੀ?
ਨਹੀਂ, ਮੈਂ ਕੁਛ ਨਹੀਂ ਕਿਹਾ।
ਹੁਣੇ ਮੈਂ ਸਿਰ ਵਾਹਣਾ ਹੈ, ਸਰਦਾਰ ਜੀ ਦੇ ਨਾਲ ਜਾਣਾ ਹੈ ਬੱਚਿਆਂ ਦਾ ਸਵੇਰੇ ਇੱਕ ਤੇ ਵਿੰਟਰ ਦੀ ਬਲੇਜ਼ਰ ਲੈ ਕੇ ਆਣੀ ਹੈ ਸਕੂਲ ਦੀ, ਹਨਾ ਵੀਰੂ?
ਸਵੇਰੇ ਪਹਿਲਾਂ ਰਹਿਮ ਨੇ ਟਰੈਕ ਸੂਟ ਲੈ ਕੇ ਆਏ ਹਾਊਸ ਵਾਲਾ।
ਤੇ ਉਹ ਤੂੰ ਕਹਿ ਰਹੀ ਚੇਂਜ ਹੋ ਗਿਆ ਕਲਰ, ਫਿਰ ਕਿਵੇਂ ਲੈ ਆਈਏ?
ਵੱਡੀ ਕਲਾਸ ਦਾ।
ਚਲ ਠੀਕ ਹੈ। ਚਲ ਵੀਰ ਰਹਿਮ ਦਾ ਪੁੱਛ ਲੈਣੇ ਬਈ ਵਿੰਟਰ ਦੀ ਯੂਨੀਫਾਰਮ ਜਿਹੜੀ ਉਹ ਲੈ ਕੇ ਆਣੀ ਹੈ।
ਅਮੀ ਇੱਧਰ ਆ, ਇੱਧਰ ਆ, ਇੱਧਰ ਆ, ਛੇਤੀ ਰੱਖੋ ਕੇ।
ਬਲੇਜ਼ਰ ਵੀ ਲਿਆ ਕੇ ਦੇਣੀ ਪੈਣੀ, ਨੈਕਸਟ ਡੇ ਉਹ ਵੀ ਪਾਣਾ। ਏਕਮ ਦਾ ਹੁਣ ਦਵਾਈ ਦਵਾਈ ਲੈ ਆਏ ਤੇ ਥੋੜੀ ਦੇਰ ਰੋਟੀ ਖਾ ਲਈ, ਉਹਦੇ ਬਾਅਦ ਦੱਸਦੇ ਹਾਂ ਕਿ ਏਕਮ ਦਾ ਕੀ ਬਣਿਆ ਹੈ, ਆਈਸ ਦਾ ਕੀ ਕਿਹਾ ਡਾਕਟਰ ਨੇ।
ਤੇ ਏਕਮ ਕਹਿੰਦੀ ਪਈ ਹੈ ਕਿ ਮੰਮਾ, ਤੁਸੀਂ ਅੱਜ ਸਬਜ਼ੀ ਦੇ ਵੱਟ ਕੱਢ ਦਿੱਤੇ, ਸਵਾਦ ਬੜੀ ਬਣੀ। ਜਦੋਂ ਬੰਦਾ ਫ੍ਰੀ ਮਾਈਂਡ ਹੋਵੇ ਨਾ ਘਰੇ, ਰੌਲਾ ਮੋਲਾ ਰਹਿਮ ਨਹੀਂ ਪਾਉਂਦੀ ਤੇ ਚੀਜ਼ ਸੋਹਣੀ ਬਣ ਜਾਂਦੀ ਹੈ। ਲੇਕਿਨ ਵੀਰ ਨੇ ਬੜਾ ਖਪਾਇਆ ਹੈ, ਕਾਗਜ਼ ਕੱਟ ਕੱਟ ਕੇ ਏਕਮ ਨੇ ਕੈਂਚੀਆਂ ਨਾਲ ਪਤੰਗਾ ਬਣਾ, ਝੰਡੇ ਬਣਾ, ਬੜਾ ਕੁਝ ਕੀਤਾ ਹੀ ਇਹਨੇ ਬੰਦਰ ਨੇ।
ਮੈਂ ਦੀਦੀ ਬੜੀ ਸੋਹਣੀ ਚੀਜ਼ ਬਣਾਈ ਹੈ, ਦਿਖਾਵਾਂਗਾ।
ਤੇ ਅੱਜ ਸਾਰੀ ਜੈਮਸ ਤੂੰ ਖਿਲਾਰਤੇ ਯਾਰ।
ਮੰਮੀ ਸੱਚ ਮੈਨੂੰ ਪਤਾ ਹੀ ਨਹੀਂ ਗਾ।
ਨਾ ਤੈਨੂੰ ਦਿੰਦਾ ਨਹੀਂ, ਤੂੰ ਕੀ ਕਰੀ ਜਾਂਦਾ? ਕਿੱਡਾ ਸਿਆਣਾ, ਮੈਨੂੰ ਪਤਾ ਹੀ ਨਹੀਂਗਾ। ਨਿੱਕਾ ਜਿਹਾ ਕਾਕਾ ਇਹਨੂੰ। ਚੱਲ ਬੰਦ ਕਰਨ ਨੂੰ ਆ ਗਈ ਰਹਿਮ। ਜੀ ਰਹਿਮ ਆ ਗਈ ਤੇ ਰਹਿਮ ਦੇ ਉੱਤਰਦੇ ਸਾਰ ਹੀ ਰੋਲਾ ਸ਼ੁਰੂ। ਤੇ ਏਕਮ ਇਹ ਉੱਥੇ ਕਿਵੇਂ ਰਹੀ ਤੁਹਾਡੇ ਨਾਲ?
ਇਹਨਾਂ ਲੈ ਕੇ ਆਉਂਦੇ ਖਾਈ ਆਪਣੀ। ਮੰਮਾ ਨਿਆਣਾ ਕਰੇ ਆ। ਆਪਾਂ ਦੀਦੀ ਲਵਾਂਗੇ। ਪਾਪਾ ਮੈਂ ਡਾਕਟਰ ਠੀਕ ਕਰ ਦੇਣਗੇ। ਮੈਂ ਕਿਹਾ ਹਜੇ ਤੇਰੀ ਦਵਾਈ ਲੈਣ ਜਾਣਾ, ਮੇਰੀ ਦਵਾਈ ਲੈਣ ਜਾਣਾ।
ਦੀਦੀ ਦੀ ਦਵਾਈ ਲੈਣ ਗਏ ਸੀ, ਤੁਸੀਂ ਕਿਉਂ ਰੋਏ? ਸਰ ਚੁੱਪ ਕਰ ਜਾਓ ਫਿਰ। ਰੋਟੀ ਖਾਈ ਲੋਤੀ? ਫਤਿਹ ਘਰੇ ਜਾਣਾ, ਪਹਿਲੇ ਲੋਤੀ ਖਾ ਲਓ, ਫਿਰ ਚਲੇ ਜਾਣਾ, ਠੀਕ ਹੈ? ਨਹੀਂ ਮਾਂ, ਕੰਮ ਗਲਤ ਹੈ ਨਾ। ਤੁਸੀਂ ਸਕੂਲ ਜਾਂਦੇ ਹੋ, ਨਾ ਤੁਸੀਂ ਰੋਟੀ ਪਾਣੀ ਖਾਂਦੇ ਹੋ, ਹੈ ਗੰਦੇ। ਚੁੱਪ ਚੁੱਪ, ਚੁੱਪ ਤੇ ਕਰ ਜੋ, ਫਤਿਹ ਘਰੇ ਚਲੇ ਜਾਣ ਜੋ, ਚਲੇ ਜਾਓ। ਵੀਰ ਨੰਗਾ ਦੇ ਉਹਨੂੰ ਵੀਰੂ।
ਉਸ ਤੋਂ ਬਾਅਦ ਮੈਂ ਫਲੈਗ ਬਣਾਇਆ, ਫਿਰ ਉਸ ਤੋਂ ਬਾਅਦ ਫਲੈਗ ਵਾਲੀ ਕਲਾਈਟ ਬਣਾਈ।
ਜਾ ਵੀਰੂ, ਛੱਡ ਦੇ ਆ ਯਾਰ, ਫਤਿਹ ਘਰੇ ਜਾਣਾ ਇਹਨੇ। ਜਾ। ਆ ਗੋਦੀ ਕਿੱਥੇ ਤੀਕਰ ਗੋਦੀ ਚੁੱਕ ਕੇ ਲੈ ਜਾਏਗਾ ਵੀ?
ਲੈ ਜੂੰਗਾ।
ਉਹ ਤੁਹਾਡੇ ਉਹ ਤੇਰੇ ਬਾਲ ਖਿੱਚੇ ਹੋਏ ਉਹਨੇ, ਵੇਖ। ਅੱਜ ਵੀ ਵੀਰ ਤੇ ਰਹਿਮ ਦੀ ਮੈਚਿੰਗ ਮੈਚਿੰਗ ਹੋ ਗਈ ਅਚਾਨਕ।
ਏਕਮ ਏਕਮ ਕਿੱਧਰ ਗਈ ਹੈ?
ਵੀਰ ਤੇ ਰਹਿਮ ਤੇ ਏਕਮ, ਅੱਛਾ ਤੁਸੀਂ ਦੋਵਾਂ ਦੀ ਹੈ। ਰਹਿਮ ਦਾ ਤਾਂ ਵਾਈਟ ਹੈ ਯਾਰ। ਰਹਿਮ ਦੇ ਕਹਾਂ ਤੁਹਾਡੀ ਟੀ-ਸ਼ਰਟ? ਤੁਹਾਡੀ ਵਾਈਟ ਹੈ ਅਰੇ ਤੁਹਾਡੀ ਗ੍ਰੇ ਹੈ ਯਾਰ।
ਰਹਿਮ ਗਈ।
ਰਹਿਮ ਦੀ ਤੀ ਮੇਰੀ ਮੈਚਿੰਗ ਆ ਰਹਿਮ।
ਵੀਰ ਨਹੀਂ ਯਾਰ, ਵੀਰ ਤੇ ਤੇਰੀ ਗ੍ਰੇ ਹੈ।
ਆ ਵੇਖੋ, ਵਾਈਟ ਆ ਮੇਰੀ।
ਤੈਨੂੰ ਕਲਰ ਵੀ ਨਹੀਂ ਪਤਾ। ਵੀਡੀਓ 'ਚ ਸਾਫ਼ ਪਤਾ ਲੱਗ ਰਿਹਾ ਤੁਹਾਡਾ ਦੋਵਾਂ ਦਾ ਮੈਚ ਹੋ ਰਿਹਾ।
ਵਾਈਟ ਆ, ਵਾਈਟ ਆ, ਵਾਈਟ ਆ, ਵਾਈਟ ਆ।
ਵੀਰ ਤੇ ਏਕਮ ਦੀ ਮੈਚ।
ਆ ਵੀਰ ਦਾ ਗ੍ਰੇ, ਮੇਰਾ ਥੋੜਾ
ਆ ਵੇਖ, ਪਿਓਰ ਵਾਈਟ ਹੈ ਵੀ ਰਹਿਮ ਦਾ।
ਆ ਵੇਖ ਪਿਓਰ ਵਾਈਟ।
ਇੱਕ ਇੱਕ ਜਿੱਦ ਬੜੀ, ਇੱਕ ਬੜੀ ਜਿੱਦ ਜ਼ਬਰਦਸਤੀ ਹੈ ਭਾਈ।
ਆ ਮੈਂ
ਸੇਮ ਹੈ ਆਪਣੇ ਘਰ ਨੂੰ।
ਮੰਮੀ ਆ ਖੜਿਆ, ਮੰਮੀ ਆ ਖੜਿਆ।
ਇਹਦੇ ਆ ਜਾ, ਮੈਂ ਤੈਨੂੰ ਆਦਾ ਪਾ ਜਾ ਤੇ ਖਾਵਾ।
ਚੁੱਪ ਚੁੱਪ, ਮੈਂ ਸੁਣ ਵੇਖਦੀ
ਨਹੀਂ ਅਸੀਂ ਵੇਖਣਾ ਹੀ ਨਹੀਂ ਤੁਹਾਨੂੰ ਸਾਰਾ। ਏਕਮ ਫੋਨ ਬੰਦ ਕਰ ਦੇ, ਨਹੀਂ ਤੇ ਦਵਾਈ ਨਹੀਂ ਮੈਂ ਕੋਈ ਤੈਨੂੰ ਡ੍ਰੌਪਰ ਵਗੈਰਾ ਕੁਛ ਨਹੀਂ ਲਗਾਉਣ ਦੇਣਾ ਇਸ ਤੇ।
ਕਰ ਦੂੰਗੀ, ਕਰ ਦੂੰਗੀ।
ਫੋਨ ਤੁਸੀਂ ਛੱਡਦੇ ਨਹੀਂ। ਬਈ ਏਕਮ ਦੀ ਦਵਾਈ ਜਿਹੜੀ ਲੈ ਕੇ ਆਏ ਨਾ ਸਰਦਾਰ ਜੀ ਨੇ, ਚੈੱਕ ਕਰਵਾ ਕੇ ਆਏ ਆਈਜ਼। ਏਕਮ ਤੂੰ ਦੱਸ ਕੀ ਕਿਹਾ ਡਾਕਟਰ ਨੇ?
ਡਾਕਟਰ ਨੇ ਕਿਹਾ ਹੈ ਜਿਹੜੀ ਤੁਹਾਡੀ ਪਲਕਾਂ ਹੈ ਨਾ, ਉਹਨਾਂ ਦੇ ਵਿੱਚ ਕੀਟਾਣੂ ਆ।
ਇਹਦੀ ਜਿਹੜੀ ਪਲਕਾਂ ਹੈਗੀਆਂ ਉਹਨਾਂ ਵਿੱਚ ਥੋੜੇ ਜਿਹੇ ਕੀਟਾਣੂ ਹੋਏ ਪਏ ਆ। ਇਹਨੂੰ ਕੋਈ ਧੂਲ ਮਿੱਟੀ ਨਾਲ ਇਨਫੈਕਸ਼ਨ ਨਹੀਂ ਹੈ, ਬਸ ਇਹਦੇ ਕੀਟਾਣੂ ਹੋ ਰਹੇ ਆ। ਤੇ ਹੁਣ ਹਟਣਗੇ ਕਿਵੇਂ?
ਸਰ ਨੇ ਕਿਹਾ ਹੈ ਕਿ ਨਾ ਤੁਸੀਂ ਨਾ ਰੋਜ਼ ਪਤਾ ਕੀ ਕਰਦੇ ਹੋ, ਤੁਸੀਂ ਨਾ ਪੂਰਾ ਰੂਟੀਨ ਪੂਰਾ ਨਹੀਂ ਕਰਦੇ ਹੋ, ਵੀ ਤੁਸੀਂ ਇੱਕ ਦਿਨ ਆਉਂਦੇ ਹੋ ਤੇ ਤੁਸੀਂ ਪੂਰਾ ਕੋਰਸ ਕੰਪਲੀਟ ਹੀ ਨਹੀਂ ਕਰਦੇ।
ਵੀਰੂ, ਪੈਂਟ ਉਤਾਰ।
ਤੇ ਹੁਣ ਤੁਸੀਂ ਪੂਰਾ ਕੋਰਸ ਕੰਪਲੀਟ ਕਰੋਗੇ ਤੇ ਫਿਰ ਇੱਕ ਵਾਰ, ਅਗਲੀ ਵਾਰੀ ਹੋਊਗਾ ਹੀ ਨਹੀਂ, ਤੁਹਾਨੂੰ ਹੋਊਗਾ ਹੀ ਨਹੀਂ। ਤੁਸੀਂ ਕੋਰਸ ਕੰਪਲੀਟ ਕਰਦੇ ਨਹੀਂ ਹੋ। ਤੇ ਸਰ ਨੇ ਨਾ ਉਹ ਸਾਰੀ ਵੇਖੀ ਡਾਕਟਰ ਨੇ, ਮਮਾ, ਡਾਕਟਰ ਨੇ ਨਾ ਸਾਰੀ ਵੇਖੀ ਸਾਡੀ ਉਹ ਜਿਹੜੀ ਰਿਪੋਰਟ ਨਹੀਂ ਵੀ ਤੁਸੀਂ ਇੰਨੇ ਮਹੀਨੇ ਆਏ,
ਵੀਰੂ, ਰੈਮ ਦੀ ਪੈਂਟ ਉਤਾਰ ਦੇ। ਕਮਾਲ। ਬੱਚਿਆਂ ਨੇ ਲੁੱਟ ਲਿਆ ਈ ਆਪਦੇ ਡੈਡੀ ਨੂੰ। ਕਿੰਨੇ ਕਿੰਨੇ ਪੈਸੇ ਲੈ ਕੇ ਆਏ ਹੋ? ਯਾਰ ਫਤਿਹ ਤਿੱਲਾ ਜਿਹਾ ਲਈ ਫਿਰਦਾ, ਉਹਦੇ ਨਾਲ ਲੜਾਈ ਪਾ ਲਈ ਹੈ।
ਆਪ ਮੰਡੀ ਲੈ ਕੇ ਦੇਣਾ ਤੁਹਾਨੂੰ। ਚਲੋ ਚੱਲੀਏ।
ਚਲੋ।
ਦਵਾਈ ਪਈ ਆ ਪਿਆ ਚਿਮਚਾ ਬੁਖਾਰ ਦੀ।
ਨਾ ਵੱਡਾ ਨੋਟ ਤੇ ਵਿਖਾ ਦੇ।
ਇਹਨਾਂ ਰਾਮ ਝੂਠ ਬੋਲਿਆ, ਕਹਿੰਦੀ ਵੀਰੂ, ਸਾਡਾ ਛੋਟਾ ਹੈ ਕਿ ਵੱਡਾ? ਆ ਵੇਖੀ, ਅਸੀਂ ਫਿਰ ਕਿਹਾ ਤੇਰਾ ਵੱਡਾ ਹੈ, ਸਾਨੂੰ ਥੋੜੇ ਮਿਲੇ, ਤੈਨੂੰ ਜ਼ਿਆਦਾ ਮਿਲੇ। ਅਸੀਂ ਅੰਦਰ ਆ, ਉਹਨੇ ਝੂਠ ਬੋਲਿਆ ਤੇ ਫਿਰ ਚੁੱਪ ਕਰ ਗਏ।
ਬੱਲੇ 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 ਕਰਕੇ ਆਈ ਮੇਰਾ ਤੋਤਾ।
ਵੀਰੂ, ਹੁਣ ਆਪਾਂ ਇਹ ਖਰਚਣੇ ਨਹੀਂ।
ਏਕਮ ਨਾਲ ਹੋ ਰਹੀ ਹੈ ਜ਼ਬਰਦਸਤੀ।
ਅੱਖ ਖੋਲ। ਉਹ ਸਾਰੀ ਟਿਊਬ ਬਾਹਰ ਨਿਕਲੀ ਜਾਂਦੀ ਯਾਰ। ਅੱਖ ਖੋਲ।
ਏਕਮ, ਬਾਅਦ ਚ ਤੇਰੇ ਡੈਡੀ ਦਾ।
ਯਾਰ, ਸਾਰੀ ਟਿਊਬ ਖਰਾਬ ਹੋ ਗਈ ਹੈ।
ਯਾਰ, ਹੋਰ ਤੁਸੀਂ ਵੇਖਣ ਵਾਸਤੇ। ਹਾਏ, ਕੀ ਤਮਾਸ਼ਾ ਹੋਇਆ।
ਨਾ ਕਰ ਵੀਰ।
ਏਕਮ, ਸ਼ਰਮ ਕਰ ਲੈ ਮਾੜੀ।
ਉਹ ਸਾਰੀ ਟਿਊਬ ਬਾਹਰ ਆ ਗਈ ਯਾਰ, ਕੀ ਕਰਨ ਡਈ ਤੂੰ? ਇਹ ਜਲਨ ਕਰਨੀ ਇਹਨੇ। ਉਹ ਖਲੋ ਜਾ।
ਰੇ ਮੱਚੀ ਜਾਂਦਾ ਈ।
ਉਹ ਮੈਂ ਚਪੇੜ ਬੂਥੇ ਤੇ ਮਾਰਨੀ।
ਇੱਕ ਯਾਰ, ਆਰਾਮ ਨਾਲ ਲਗਾ ਦੇ ਯਾਰ। ਪੈ ਗਿਆ ਸਿਆਪਾ। ਹੋਰ ਪੁੱਤ, ਹੋਰ, ਹੋਰ। ਪੁੱਤ, ਫੋਨ ਨਾਲ ਵੀ ਹੁੰਦਾ ਏ।
ਨਹੀਂ ਬਚਣੀਆਂ ਅੱਖਾਂ।
ਵਿਖਾਵਾਂ ਫੋਨ ਤੈਨੂੰ?
ਫੋਨ ਚੁੱਕ ਕੇ ਪਾਸੇ ਰੱਖ ਜਾ।
ਡਰਾਇੰਗ ਕਰਾਂਗੇ।
ਏਕਮ, ਹੁਣੇ ਕੁਛ ਵੀ ਨਹੀਂ
ਇਹ ਗੋਲੀ ਤੇਜ਼ ਹੈ, ਗੋਲੀ ਖਾ ਕੇ ਲੰਮੇ ਪੈ ਜਾ।
ਲੱਗੀ ਹੈ।
ਤੇਜ਼ ਆ ਨਹੀਂ ਮੰਮਾ, ਅੱਧੀ।
ਅੱਧੀ ਤੋੜ ਕੇ ਖਾਣਾ, ਇੱਕ ਵਾਰੀ ਅੱਧੀ ਖਾ ਲੈ, ਫਿਰ
ਨਹੀਂ, ਨਹੀਂ, ਫੇਰ ਕੀ ਖਾ ਏਕਮ। ਹਾਂ।
ਪੂਰੀ ਸਾਬਤ ਨਾ ਆਣਾ ਯਾਰ।
ਅੱਧੀ ਹੁਣ ਖਾ ਲਾ ਤੇ ਠਹਿਰ ਕੇ 10 ਮਿੰਟ ਖਾ ਲਈ। ਹਾਂ। ਖਾ ਲਵੀਂ, ਸੁੱਟ ਨਾ ਦੇਵੀਂ ਗੋਲੀ।
ਹਾਂ।
ਇਹ ਖਰਾਬ ਫੁੱਲ ਜਾਣੀ ਗੋਲੀ ਮੁੜ ਕੇ। 10 ਕੁ ਮਿੰਟ ਤੱਕ ਖਾ ਲਈ।
ਚੱਲ ਵੀ ਉਹ ਦੀਦੀ ਕੋਲ ਇੱਥੇ ਬਹਿ, ਤੂੰ ਫੋਨ ਦੇਖ ਲੈ ਜਾਂ ਡਰਾਇੰਗ ਕਰ ਲੈ, ਡਰਾਇੰਗ ਕਰ ਲੈ, ਠੀਕ ਹੈ ਵੀਓ? ਚੱਲ ਰੈਮੂ, ਆ ਜਾ ਚੱਲੀਏ।
ਗਲੇ 'ਚ ਬੜੀ ਜ਼ੋਰ ਦੀ ਲੱਗੀ।
ਲੰਮੇ ਪੈ ਜਾ। ਹਾਂਜੀ, ਹਾਂਜੀ।
ਡਰਾਇੰਗ ਕਰਾਂ ਇਹਦੇ ਨਾਲ।
ਡਰਾਇੰਗ ਕਰੇਂਗੀ? ਤੇ ਯਾਰ, ਤੇਰੀ ਬਲੇਜ਼ਰ ਲਿਆਣੀ ਹੈ ਸੋਨੇ, ਯੂਨੀਫਾਰਮ ਸਕੂਲ ਦੀ, ਕਿਵੇਂ ਲਿਆ? ਸਾਰਾ ਟਾਈਮ ਸਕੂਲ ਤੋਂ ਡਰਦੀ ਰਹਿੰਦੀ ਹੈ।
ਅਸੀਂ ਨਹੀਂ ਡਰਾਇੰਗ ਕਰਨੀ, ਮੈਂ ਸੌਣ ਲੱਗੀ ਹਾਂ, ਮੈਂ ਟਿਊਬ ਲਾ ਲਿਆ, ਮੈਂ ਸੌਣ ਲੱਗੀ ਹਾਂ।
ਹਾਂ। ਲੱਗੀ ਨਹੀਂ।
ਨੈਮੂ ਪੁੱਤ, ਸਕੂਲ ਨਹੀਂ ਜਾਣਾ ਸੋਨੇ, ਮਾਰਕੀਟ ਜਾਣਾ ਹੈ। ਮਾਰਕੀਟ ਜਾਣਾ ਹੈ ਪੁੱਤ, ਬਲੇਜ਼ਰ ਲੈਣ।
ਅਸੀਂ ਸੌਣ ਲੱਗੇ, ਮੰਮਾ ਲਾਈਟ ਬੰਦ ਕਰ ਦੋ। ਮੰਮੀ, ਲਾਈਟ ਬੰਦ ਕਰੀ ਜਾਓ।
ਜਾਓ ਬਈ, ਅਸੀਂ ਚੱਲੇ, ਪਾਪਾ ਨਾਲ ਮੈਂ ਜਾ ਰਹੀ ਹਾਂ।
ਅਸੀਂ ਲਾਈਟ ਬੰਦ ਕਰਕੇ ਸੋ ਜਾਣਾ।
ਖਤਮ ਹੋ ਗਈ, ਹੁਣ ਮੇਰੀ ਵਾਰੀ ਸ਼ੁਰੂ।
ਬੜਾ ਔਖਾ ਕੰਮ ਹੈ ਗਲਾਸ ਭਰ ਕੇ ਭਰ। ਹੁਣੇ ਮੈਂ ਰੋਟੀ ਖਾਧੀ ਹੈ ਯਾਰ, ਕਿੱਥੋਂ ਪੀ ਲਾਂ?
ਕਿੰਨਾ ਚਿਰ ਹੋ ਗਿਆ ਰੋਟੀ ਖਾਧੀ ਨੂੰ, ਇਹ ਤਾਂ ਨਹੀਂ ਹਜਮ ਹੋ ਜਾਣਾ।
ਹੁਣੇ 5 ਮਿੰਟ ਹੋਏ ਰੋਟੀ ਖਾਏ।
ਆ ਨਿੰਬੂ ਪਾਉਣਾ ਵਿੱਚ ਅਜੇ। ਇਵੇਂ ਕੀ ਫਾਇਦਾ?
ਖਾਰੇ ਦਾ ਗਲਾਸ ਭਰ ਕੇ ਦੇਤਾ ਈ ਮੈਨੂੰ ਕਿ ਪੱਥਰੀ ਨਿਕਲ ਜੇ। ਇਹ ਅੱਧਾ ਪਾ ਦਿਓ ਬਸ, ਅੱਧਾ। ਜ਼ਿਆਦਾ ਯਾਰ ਖੱਟਾ ਨਹੀਂ ਪੀਤਾ ਜਾਣਾ। ਨੈਮ ਪੁੱਤ, ਤੇਰਾ ਪੈਰ ਫਿਸਲ ਜਾਏਗਾ। ਆ ਜਾਓ। ਤਿਆਰ ਵੀ ਹੋ ਗਈ ਹੁਣ ਜਾਣ ਵਾਸਤੇ ਸਾਡੇ ਨਾਲ। ਨੋਨੇ ਬਲੇਜ਼ਰ ਲੈ ਕੇ ਆਣੀ ਸਕੂਲ ਦੀ।
मम्मा, नहीं जाऊंगा।
ਠੰਡ ਲੱਗਦੀ ਹੁਣ ਸਕੂਲ।
मैं नहीं जाऊंगा स्कूल।
ਚਲੋ ਤੁਸੀਂ ਨਾ ਜਾਓ, ਮੈਂ ਪਾ ਕੇ ਚਲੀ ਜਾਇਆ ਕਰੂੰਗੀ ਸਕੂਲੇ, ਠੀਕ ਹੈ?
हाँ।
ਤੁਹਾਡੇ ਸਾਈਜ਼ ਦੀ ਲਿਆਵਾਂਗੇ ਨਾ ਫਿਰ, ਕਦੀ ਕਦਾਰ ਮੈਂ ਵੀ ਪਾ ਲੂੰਗੀ। ਓਕੇ, ਠੀਕ।
नहीं।
ਉਹ ਪਤਾ ਨਹੀਂ ਕੀ ਅੰਦਰ ਕਰੀ ਜਾਂਦੇ, ਹੇ ਹੇ ਹੇ, ਉਹ ਹੱਸੀ ਜਾਂਦੇ ਕਮਲੇ। ਵੇਖ ਕੇ ਆਓ ਕੀ ਕਰਦੇ। ਹਾਏ ਵੇ ਤੂੰ ਨਾ ਹੋਵੇਂ ਤੇ ਮੇਰਾ ਕੀ ਬਣੇ। ਉਹ ਗੱਲ ਬਣੀ ਪਈ ਮੇਰੇ ਨਾਲ। ਹਾਏ ਹਾਏ, ਨਿੰਬੂ ਇੱਕ ਪੂਰਾ ਭਰ ਕੇ ਪਾਤਾ ਈ ਇਹਦੇ ਵਿੱਚ।
ਛੇਤੀ ਪੀ, ਚੱਲੀਏ ਯਾਰ।
ਪੀਨੀ ਆਂ।
ਠੀਕ ਹੈ।
ਬਹੁਤ ਜ਼ਿਆਦਾ ਖੱਟਾ। ਸਬਜ਼ੀ ਵੀ ਲੈ ਲਈ ਹੈ, ਫਰੂਟ ਰਹਿ ਗਿਆ, ਐਪਲ ਰਹਿ ਗਏ ਨੇ। ਮੂ ਆਂਵਲੀ ਹੈ, ਆਂਵਲੀ ਹੈ। ਇਹ ਨਹੀਂ ਖਾਣ ਵਾਲੀ, ਤੁਹਾਡੀ ਚੀਜ਼ ਹੀ ਨਹੀਂ ਹੈ ਖਾਣ ਵਾਲੀ, ਰੱਖ ਦੋ ਵਾਪਸ। ਚੋਰ।
खाऊंगा।
ਅਚਾਰ ਬਣਦਾ ਆਂਵਲਿਆਂ ਦਾ। ਹੋਰ ਚਲੋ। ਨਾ ਮੈਂ ਡਿੱਗ ਜਾਏਗਾ, ਸਾਈਡ ਤੇ ਆ ਰੱਖ ਦੋ ਪੁੱਤ, ਇਹ ਕੰਮ ਦੀ ਨਹੀਂ ਹੈ ਤੁਹਾਡੀ ਚੀਜ਼। ਆਈਸਕ੍ਰੀਮ, ਆਂਵਲੇ ਦੀ ਆਈਸਕ੍ਰੀਮ। ਹੁਣ ਕੀ ਲੈਣਾ ਹੈ? ਪਤੰਗਾਂ ਵੀ ਆ ਗਈਆਂ ਬਈ, ਬਸੰਤ ਆਇਆ ਨਹੀਂ ਤੇ ਪਤੰਗਾਂ ਪਹਿਲੇ ਆ ਗਈਆਂ। ਆ ਜਾਓ ਹੁਣ। ਤੇ ਦੀਦੀ ਵਾਸਤੇ, ਵੀਏ ਵਾਸਤੇ ਕੁਛ ਨਹੀਂ ਲਿੱਤਾ? ਚਲੋ ਆ ਜਾਓ ਫਿਰ, ਆ ਜਾਓ। ਸ਼ੇਅਰ ਕਰ ਲੇਗਾ ਇੱਕ ਪੈਕੇਟ ਹੀ? ਠੀਕ ਹੈ, ਆ ਜਾਓ ਫਿਰ। ਉਤਰੋ ਧਿਆਨ ਨਾਲ। ਹਾਂ, ਓ ਹਾਂ, ਪਾਪਾ ਨੇ ਲੈ ਲਏ ਨਾ ਹੁਣ ਦੀਦੀ ਵੀਏ ਵਾਸਤੇ। ਹਾਂ, ਚਲੋ ਹੁਣ ਚੱਲੀਏ। ਨਹੀਂ ਯਾਰ, ਇੱਕ ਹੋਰ ਲੈ ਲਓ, ਮੇਰੇ ਕੋਲ ਤੇ ਪਹਿਲੇ ਹੀ ਇੰਨੀਆਂ ਥੈਲੀਆਂ ਰੱਖੀਆਂ ਹੋਈਆਂ।
ਨਹੀਂ, ਵੱਡਾ ਲਿਆਂਦਾ ਹੈ। ਰਹਿਮ ਨੂੰ ਪਾ ਕੇ ਵੇਖਿਆ ਸੀਗਾ ਪਹਿਲੇ ਉੱਥੇ।
ਪ੍ਰਾਹੁਣੇ ਆਏ ਇਹਦੀ, ਕਹਿੰਦਾ ਮੈਂ ਲਾ ਲੂੰ ਟੀਕਾ।
ਇਹਦੀ ਥੋੜੀ ਬਾਜੂਆਂ ਲੰਬੀਆਂ, ਉਹਨੂੰ ਤੁਰਪਾਈ ਕਰਕੇ ਫੋਲਡ ਕਰ ਦਾਂਗੇ, ਉਵੇਂ ਸਹੀ ਹੈ। ਹਾਂ, ਐਡੀ ਵੱਡੀ ਥੈਲੀ ਯਾਰ ਖਰਾਬ ਕਰਤੀ ਵੇ ਨਾ ਵੀਰ ਨੇ, ਖੋਲਣ ਦਾ ਤਰੀਕਾ, ਫਾੜ ਹੀ ਦਿੱਤੀ ਥੈਲੀ।
ਕੋਈ ਨਹੀਂ ਯਾਰ।
ਹੁਣ ਇਹ ਪੁੱਤ ਤੁਹਾਡੀ ਇੱਕ ਇੱਕ ਰਹਿ ਗਈ ਅੱਜ।
ਆ ਵੀਰ ਦਾ ਗਿਫਟ।
ਵੀਰ ਦੀ ਬਲੂ, ਵੀਰ ਖੋਲ ਖੋਲ ਕੇ ਵਿਖਾਉਂਦੇ ਕਮਲਾ। ਚੱਡੀਆਂ ਵੀ ਵਿਖਾਉਣ ਵਾਲੀ ਚੀਜ਼ ਹੁੰਦੀ ਹੈ। ਕਹਿੰਦਾ
ਦੇਖੋ ਮੈਂ ਛੋਟੀ ਹੈ ਚੱਡੀ।
ਬੇਸ਼ਰਮ। ਹੁਣ ਇਹ ਤੇ ਤੇਰੀ ਰਹਿ ਗਈ। ਹੁਣ ਇਹ ਏਕਮ ਦੀ ਸਿਆਲ ਦੀ, ਵਿੰਟਰ ਦੀ ਰਹਿ ਗਈ।
ਉਹ ਨਾ ਕੱਲਾ ਪਜਾਮਾ ਨਵਾਂ ਹੋਣਾ ਤੁਹਾਡਾ।
ਤੇ ਵੀਰ ਦੀ ਵੀ ਰਹਿ ਗਈ। ਹੁਣ ਤੇ ਸਿਰਫ ਇੱਕ ਇੱਕ ਯੂਨੀਫਾਰਮ ਵੀਰ ਰਹਿਮ ਨੂੰ ਲਿਆ ਕੇ ਦਿੱਤੀ। ਯਾਰ, ਇੱਕ ਸਮਾਈਲ ਕਰਨਾ, ਸਮਾਈਲ ਮਾੜੀ ਜਿਹੀ।
ਨਾ ਮੰਮੀ ਤੋਂ ਪੁੱਛ ਰਹੀ
ਸਮਾਈਲ ਸੀ। ਮੰਮਾ। ਇਹ ਸਮਾਈਲ ਕਰੀ, ਸਮਾਈਲ। ਆਏ ਨੀ ਮੇਰੇ ਬੱਚੇ ਦੀ ਕਿੰਨੀ। ਇੱਕ ਸਮਾਈਲ ਕਰੀ, ਸਮਾਈਲ। ਏਕਮ ਦੀ ਸਮਾਈਲ, ਏਕਮ ਦੀ ਸਮਾਈਲ ਤੇਰੇ ਡੈਡੀ ਦੀ ਜ਼ਿਆਦਾ
ਇੱਕ ਐਵੇਂ ਕਰ ਲਾ।
ਅਸੀਂ ਸਾਰੇ ਸਮਾਈਲ ਸਮਾਈਲ ਖੇਡਦੇ ਪਏ, ਕਿਹਦੀ ਸਮਾਈਲ ਵਧੀਆ ਹੈ?
ਮੇਰੀ, ਮੇਰੀ, ਮੇਰੀ।
ਇਹਦੇ ਤੇ ਗੌਰ ਨਾ ਕਰਿਓ।
ਏਕਮ ਤੇਰੀ। ਆਏ ਹਾਏ, ਸਦਕੇ ਜਾਵੇ। ਨਹੀਂ, ਮੈਂ ਤੇਰੀ, ਤੇਰੀ। ਹਾਏ ਨੀ ਮੇਰੇ ਪੁੱਤ ਦੀ ਵੀ ਕਿੱਡੀ ਸੋਹਣੀ। ਸਰਦਾਰ ਜੀ ਨੂੰ ਕਹੀਂ, ਸਰਦਾਰ ਜੀ ਨੂੰ।
ਨਹੀਂ ਤੂੰ।
ਡੈਡੀ ਨੂੰ ਕਹੀਂ, ਸਰਦਾਰ ਜੀ ਸਮਾਈਲ ਕਰਨਾ, ਸਮਾਈਲ।
ਮੈਂ ਨਹੀਂ ਸਮਾਈਲ ਕਰਦਾ।
ਕਰ ਦੋ। ਐਵੇਂ। ਆਏ ਹਾਏ, ਕਰ ਦੋ। ਕਰ ਦੇ, ਸਮਾਈਲ ਕਰ ਦੇ। ਓ ਤੇਰੀ। ਆ ਵੀ ਸੋਹਣੀ ਹੈ। ਚਲੋ ਬਈ, ਬਹੁਤ ਸਾਰੇ ਮਜ਼ੇ ਹੋ ਗਏ ਤੇ ਖਰਚਾ ਖੁਰਚਾ ਵੀ ਵਾਧੂ ਸਵੇਰ ਦਾ ਕਰ ਲਿਆ, ਦਵਾਈਆਂ ਤੇ ਵੀ ਲੱਗ ਗਏ, ਬੱਚਿਆਂ ਦੀ ਰਹਿਮ ਦੀ ਯੂਨੀਫਾਰਮ ਆ ਗਈ ਹੈ। ਹੁਣ ਇਹ ਘਰੇ, ਹਾਏ ਯਾਰ, ਹੁਣ ਇਹ ਘਰੇ ਪਾਉਣ ਵਾਲੇ ਤੁਹਾਡੇ ਸ਼ੂਜ਼ ਲਿਆਉਣ ਵਾਲੇ ਪਏ ਆ।
ਬਣਵਾ ਲਾਂਗੇ।
ਚਲ ਬਣਵਾ ਦਾਂਗੇ। ਏਕਮ ਕਹਿ ਰਹੀ ਵੀ ਮੇਰੀ ਆਈਜ਼ ਦੂਜੇ ਤੀਜੇ ਦਿਨ ਖਰਾਬ ਹੋ ਜਾਂਦੀ ਹੈ ਤੇ ਇਸੇ ਕਰਕੇ ਮੈਂ ਵੀ ਇੱਕ ਚਸ਼ਮਾ ਜ਼ਰੂਰ ਲੈਣਾ ਹੈ। ਫਿਰ ਉਹਨੂੰ ਕੀ ਕਹਿੰਦੇ ਇੰਗਲਿਸ਼ 'ਚ?
ਸਪੈਕਸ।
ਸਪੈਕਸ।
ਲੈਣਾ ਨਹੀਂ।
ਸਪੈਕਸ ਲੈਣੇ ਆ।
ਮੈਡਮ ਕੋਲ ਉਹਦੇ
ਬਣੇ ਬਣਾਏ ਆਂਦੇ ਕਮਲੀਏ।
ਲਾਂਗੇ।
ਹੁਣ ਇਹਨਾਂ ਦੇ ਸਵੇਰੇ ਜਿਹੜੇ ਸ਼ੂਜ਼ ਵਿਖਾ ਰਹੀ ਸੀ ਨਾ ਮੈਂ, ਸਾਈਜ਼ ਹੋ ਗਏ ਥੋੜੇ ਛੋਟੇ ਹੋ ਗਏ ਆ। ਉਹ ਸ਼ੂਜ਼ ਵੀ ਘਰੇ ਪਾਉਣ ਨੂੰ ਲਿਆਣੇ ਸਵੇਰੇ ਸਵੇਰੇ। ਵਿਚਾਰੇ ਜਦੋਂ ਕਹਿੰਦੇ ਨਾ ਮੰਮਾ ਠੰਡ ਲੱਗਦੀ ਪੈਰਾਂ ਨੂੰ, ਸਵੇਰੇ ਠੰਡ ਬੜੀ ਹੁੰਦੀ ਕਿਉਂਕਿ ਸਵੇਰੇ 6 ਕੁ ਵਜੇ ਉੱਠ ਕੇ ਬਹਿ ਕੇ ਤੁਰਨ ਫਿਰਨ ਲੱਗ ਜਾਂਦੇ ਆ। ਹਾਂ।
ਟਿਊਸ਼ਨ ਜਾਣਾ?
ਮੰਮੀ, ਆ ਕਰੋ।
ਨਹੀਂ, ਟਿਊਸ਼ਨ ਨਹੀਂ ਜਾਣਾ, ਦੀਦੀ ਠੀਕ ਨਹੀਂ ਹੈ ਨਾ ਆਈਜ਼, ਇਸ ਕਰਕੇ ਨਹੀਂ ਜਾਣਾ।
ਕੱਲ ਜਾਵਾਂਗੇ, ਕੱਲ।
ਘਰੇ ਪੜ੍ਹਨਾ ਹੈ। ਚਲੋ ਜੀ, ਇਸੇ ਨਾਲ ਜੀ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ।
Bye bye.
ਬਸ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਿਹਾ ਕਰੋ। ਮਿਹਨਤ ਨਾਲ ਹੀ ਸਭ ਕੁਝ ਮਿਲਣਾ ਹੈ।
ਪਾਣੀ ਪੀਣਾ।
ਆ ਮੇਰੀ ਐਡ ਹੀ ਹੈ, ਲਿਆ ਦੇ ਪਾਣੀ ਮੈਨੂੰ।
ਤੇ ਮਿਹਨਤ ਕਰਦੇ ਰਹੋ, ਕਾਮਯਾਬੀ ਜ਼ਰੂਰ ਮਿਲੇਗੀ। ਇਦਾਂ ਹੀ ਅਸੀਂ ਵੀ ਬਸ ਮਿਹਨਤ ਹੀ ਕਰ ਰਹੇ ਹਾਂ ਆਪਣੇ ਪਰਿਵਾਰ ਨਾਲ, ਨਾਲੇ ਹਾਸਾ ਵੀ ਹੋ ਜਾਂਦਾ ਹੈ।
ਇਹ ਕਮਾਈ ਦੇ ਨਾਲ।
ਮਰਾਸਾ ਵੀ ਹੋ ਜਾਂਦਾ ਹੈ।
ਨਹੀਂ, ਮਰਾਸਾ ਨਹੀਂ ਹੁੰਦਾ, ਹਾਸਾ ਮਰਾਸਾ ਦੋਵੇਂ ਹੀ ਹੋ ਜਾਂਦੇ ਨੇ। ਨਾਲੇ ਵੀਡੀਓ ਬਣ ਜਾਂਦੀ ਹੈ। ਸਪੋਰਟ ਇਦਾਂ ਹੀ ਕਰਦੇ ਰਹੋ, ਆਪਦੇ ਪਰਿਵਾਰ ਨੂੰ, ਆਪਦੇ ਘਰ-ਬਾਰ ਨੂੰ, ਸਾਰਿਆਂ ਨੂੰ ਖੁਸ਼ ਰੱਖਿਆ ਕਰੋ, ਤੰਦਰੁਸਤੀ 'ਚ ਰਹੋ। ਵਾਹਿਗੁਰੂ ਸਭ ਦਾ ਭਲਾ ਜ਼ਰੂਰ ਕਰਨਗੇ, ਕਾਮਯਾਬੀ ਜ਼ਰੂਰ ਮਿਲੂਗੀ। ਇਸੇ ਨਾਲ ਜੀ ਵਲੌਗ ਨੂੰ ਕਰਦੇ ਆਂ ਐਂਡ। ਸਤਿ ਸ਼੍ਰੀ ਅਕਾਲ ਜੀ।
ਪੈਂਟਾਂ ਤੇਰੀਆਂ ਮੋਟੀਆਂ ਸਾਰੀਆਂ।
ਬਾਏ। ਵੀਰੂ, ਤੇਰਾ ਪਾਣੀ ਨਹੀਂ ਆਇਆ, ਮੈਂ ਬਾਏ ਕਰਤੀ। ਵੀਰ ਨੇ ਪਹਿਲੇ ਮੈਨੂੰ ਪਾਣੀ ਪਿਆਣਾ, ਉਹਦੇ ਬਾਅਦ ਹੀ ਤੁਸੀਂ ਜਾਣਾ। ਆ ਜਾ, ਨਹੀਂ ਤੇ ਮੈਂ ਬੰਦ ਕਰਨ ਲੱਗੀ ਆ ਵੀਡੀਓ।
ਆ ਗਿਆ।
ਹਾਏ ਨੀ ਮੇਰਾ ਪੁੱਤ।
ਆ ਲੈ ਡੈਡੀ, ਆ।
ਵੀਡੀਓ ਬਣਵਾਣੀ ਸੀ ਵੀ ਮੰਮਾ ਨੂੰ ਪਾਣੀ ਪਿਆਣਾ ਹੈ ਮੈਂ। ਚਲੋ ਹੁਣ ਬਾਏ ਕਰ ਦੋ।
ਬਾਏ।
ਹੁਣ ਕੱਟ ਕਰ, ਬਾਰ-ਬਾਰ ਕੱਟ ਕਰੀ ਜਾਂਦਾ ਸੀ ਵੀਡੀਓ। ਕੱਟ ਹੁਣ।
ਕੱਟਦਾ ਨਹੀਂ।
ਕੱਟ ਨਹੀਂ ਕੱਟੀ ਗਈ।
ਉਹ ਕੱਟ ਵੀ।